ਪੰਜਾਬ ਦੇ ਵਿੱਚ ਲਗਾਤਾਰ ਬਰਸਾਤ ਪੈ ਰਹੀ ਹੈ ਤੇ ਬੀਤੀ ਸ਼ਾਮ ਤੋਂ ਇਹ ਬਰਸਾਤ ਹੈ ਜਿਹੜੀ ਸ਼ੁਰੂ ਹੋਈ ਤੇ ਨਾਲ ਹੀ ਤੇਜ਼ ਹਵਾਵਾਂ ਵੀ ਚੱਲਦੀਆਂ ਨਜ਼ਰ ਆ ਰਹੀਆਂ ਨੇ, ਜਿਸ ਤੋਂ ਬਾਅਦ ਕਣਕ ਦੀ ਫਸਲ ਹੈ ਜਿਹੜੀ ਧਰਤੀ ਦੇ ਉੱਤੇ ਵਿਛੀ ਨਜ਼ਰ ਆ ਰਹੀ ਹੈ। ਪੂਰੇ ਪੰਜਾਬ ਭਰ ਦੇ ਵਿੱਚ ਕਈ ਥਾਵਾਂ ਦੇ ਉੱਤੇ ਗੜੇਮਾਰੀ ਦੀ ਸੂਚਨਾ ਵੀ ਪ੍ਰਾਪਤ ਹੋਈ ਹੈ। ਉੱਥੇ ਹੀ ਦੂਜੇ ਪਾਸੇ ਤੇਜ਼ ਹਵਾਵਾਂ ਚੱਲ ਰਹੀਆਂ ਨੇ ਤੇ ਬਰਸਾਤ ਪੈਣ ਦੇ ਨਾਲ ਕਣਕ ਦੀ ਫਸਲ ਦਾ ਕਾਫੀ ਨੁਕਸਾਨ ਹੋ ਗਿਆ, ਜਿਸ ਤੋਂ ਬਾਅਦ ਕਿਸਾਨਾਂ ਦੇ ਚਿਹਰੇ ਵੀ ਮੁਰਝਾਉਂਦੇ ਹੋਏ ਦਿਖਾਈ ਦੇ ਰਹੇ ਨੇ। ਸੋ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਸਹਿਯੋਗੀ ਤਰਸੇਮ ਡੂਡੀ ਸਾਡੇ ਨਾਲ ਜੁੜ ਚੁੱਕੇ ਨੇ। ਤਰਸੇਮ, ਲਗਾਤਾਰ ਪੂਰੇ ਪੰਜਾਬ ਦੇ ਵੱਖ-ਵੱਖ ਜਿਹੜੇ ਜ਼ਿਲ੍ਹੇ ਨੇ ਉੱਥੇ ਬਰਸਾਤ ਪੈ ਰਹੀ ਹੈ, ਤੇਜ਼ ਹਵਾਵਾਂ ਚੱਲ ਰਹੀਆਂ ਨੇ ਤੇ ਜੇਕਰ ਮੁਕਤਸਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਇੱਥੋਂ ਦੇ ਹਾਲਾਤ ਕੀ ਨੇ, ਕੀ ਕੁਝ ਜਾਣਕਾਰੀ ਹੈ ਤੁਹਾਡੇ ਕੋਲ?
ਜੀ ਜਤਿੰਦਰ, ਦੱਸਣਾ ਚਾਹੂੰਗਾ ਕਿ ਸਾਡੇ ਮੁਕਤਸਰ ਦੇ ਵਿੱਚ ਦੇਰ ਰਾਤ ਗਿਆਰਾਂ ਕੁ ਵਜੇ ਦੇ ਕਰੀਬ ਜਿਹੜੀ ਤੇਜ਼ ਹਵਾਵਾਂ ਤੇ ਬਾਰਿਸ਼ ਹੋਈ ਹੈ, ਉਸ ਦੇ ਨਾਲ ਮੁਕਤਸਰ ਜ਼ਿਲ੍ਹੇ ਦੇ ਮਲੋਟ, ਗਿੱਦੜਬਾਹਾ ਅਤੇ ਲੰਬੀ ਦੇ ਵਿੱਚ ਥੋੜ੍ਹੀ ਥੋੜ੍ਹੀ ਮਤਲਬ ਕਿ ਗੜੇਮਾਰੀ ਵੀ ਹੋਈ ਹੈ, ਜਿਸ ਦੇ ਨਾਲ ਕਾਫੀ ਕਣਕਾਂ ਦਾ ਨੁਕਸਾਨ ਕਾਫੀ ਹੋਇਆ ਹੈ।
ਜੀ
ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਫਸਲ ਹੈ ਜਿਹੜੀ ਉਹ ਧਰਤੀ ਦੇ ਨਾਲ ਵਿਛ ਗਈ ਹੈ ਅਤੇ ਅੱਜ ਤੋਂ ਪੰਦਰਾਂ ਵੀਹ ਵੀਹ ਦਿਨ ਦੇ ਕਰੀਬ ਜਿਹੜੀ ਇਹਦੀ ਕਟਾਈ ਹੋਣੀ ਸੀ ਤੇ ਬਹੁਤ ਹੀ ਮਿਹਨਤ ਨਾਲ ਪਾਲੀ ਜਿਹੜੀ ਫਸਲ ਹੈ ਅੱਜ ਕੁਦਰਤੀ ਕਹਿਰ ਦੇ ਨਾਲ ਜਿਹੜੀ ਹੈਗੀ ਹੈ ਧਰਤੀ ਉੱਪਰ ਵਿਛ ਗਈ ਹੈ। ਅਤੇ ਕਿਸਾਨਾਂ ਦਾ ਕਹਿਣਾ ਹੈ ਕਿ ਸਾਡੀ ਫਸਲ ਦਾ ਜਿਹੜਾ ਹੈਗਾ ਮੁਆਵਜ਼ਾ ਸਰਕਾਰ ਸਾਡੀਆਂ ਗਰਦੌਰੀਆਂ ਕਰਾ ਕੇ ਜਲਦੀ ਜਲਦੀ ਸਾਡਾ ਹੱਲ ਕਰੇਗੀ।
ਹਾਂ ਤਰਸੇਮ, ਜੇਕਰ ਫਸਲ ਦੀ ਗੱਲ ਕੀਤੀ ਜਾਵੇ, ਜਿਵੇਂ ਕਿ ਤੁਸੀਂ ਦੱਸਿਆ ਕਿ ਕਾਫੀ ਫਸਲ ਧਰਤੀ ਦੇ ਵਿੱਚ ਵਿਛ ਗਈ ਹੈ ਕਿਉਂਕਿ ਕਾਫੀ ਬਰਸਾਤ ਪੈ ਰਹੀ ਹੈ, ਤੇਜ਼ ਹਵਾਵਾਂ ਚੱਲ ਰਹੀਆਂ ਨੇ ਤੇ ਧਰਤੀ ਦੇ ਉੱਤੇ ਜਦੋਂ ਫਸਲ ਤਰਸੇਮ ਵਿਛ ਜਾਂਦੀ ਹੈ ਤਾਂ ਉਸ ਤੋਂ ਬਾਅਦ ਜੇ ਆਪਾਂ ਕਹਿ ਦਈਏ ਕਣਕ ਦਾ ਝਾੜ ਦੇ ਵਿੱਚ ਫਰਕ ਪੈਂਦਾ ਜਾਂ ਫਿਰ ਆਪਾਂ ਕਹਿ ਦਈਏ ਕੁਆਂਟੀਟੀ ਜਿਵੇਂ ਕਿ ਵਜਨ ਦੇ ਵਿੱਚ ਵੀ ਘਾਟਾ ਕਿਸਾਨਾਂ ਨੂੰ ਝੱਲਣਾ ਪੈਂਦਾ ਹੈ।
ਜੀ ਜਤਿੰਦਰ, ਦੱਸਣਾ ਚਾਹੂੰਗਾ ਕਿ ਜਦੋਂ ਜਿਹੜੀ ਕਣਕ ਪੱਕ ਜਾਂਦੀ ਹੈ, ਪੱਕਣ ਤੋਂ ਬਾਅਦ ਅਗਰ ਉਹ ਉਹ ਮੀਂਹ ਦੇ ਨਾਲ ਧਰਤੀ ਦੇ ਉੱਪਰ ਵਿਛ ਜਾਂਦੀ ਹੈ ਤਾਂ ਉਸਦਾ ਆਟੋਮੈਟਿਕਲੀ ਜਿਹੜਾ ਹੈਗਾ ਉਹਦੇ ਝਾੜ ਦੇ ਵਿੱਚ ਬਹੁਤ ਫਰਕ ਪੈਂਦਾ ਹੈ।
ਜੀ
ਇਹ ਨਹੀਂ ਕਿ ਆਪਾਂ ਕਹਿ ਦਈਏ ਕਿ ਪੰਜ ਸੱਤ ਕਿੱਲੋ ਦਾ ਫਰਕ ਪਏਗਾ, ਲੇਕਿਨ ਦਸ ਤੋਂ ਪੰਜ ਤੋਂ ਲੈ ਕੇ ਸੱਤ ਅੱਠ ਕੁਆਂਟਲ ਤੱਕ ਦਾ ਵੀ ਮਤਲਬ ਕਿ ਖਸਤਾ ਹੈ ਜਿਹੜਾ ਨੁਕਸਾਨ ਹੋਣ ਦਾ ਖਤਰਾ ਹੈ। ਤੇ ਕਿਸਾਨਾਂ ਨੂੰ ਇਹੀ ਡਰ ਮਾਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕੋਈ ਇਹੋ ਜਿਹੀ ਫਸਲ ਨਾ, ਇਹੋ ਜਿਹੀ ਮਤਲਬ ਕਿ ਮੌਸਮ ਨਾ ਬਣੇ ਜਿਸ ਦੇ ਨਾਲ ਸਾਡੀ ਫਸਲ ਤਬਾਹ ਹੋ ਜਾਏਗੀ।
ਹਾਂ ਤਰਸੇਮ, ਇੱਕ ਪਾਸੇ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਕਿਸਾਨ ਐਮਐਸਪੀ ਦੀ ਮੰਗ ਕਰ ਰਹੇ ਨੇ ਤੇ ਦੂਜੇ ਪਾਸੇ ਅਜਿਹੀਆਂ ਤਸਵੀਰਾਂ ਸਾਹਮਣੇ ਆਉਣਾ ਜਿਵੇਂ ਧਰਤੀ ਦੇ ਉੱਤੇ ਫਸਲ ਵਿਛ ਗਈ ਹੈ ਤੇ ਪੁੱਤਾਂ ਵਾਂਗ ਪਾਲੀ ਫਸਲ ਹੈ ਤੇ ਕਿਸਾਨ ਦੇ ਉੱਤੇ ਤਾਂ ਲਗਾਤਾਰ ਦੋਹਰੀ ਮਾਰ ਪੈ ਰਹੀ ਹੈ। ਤੇ ਕੀ ਲੱਗਦਾ ਹੈ ਵੀ ਕੇਂਦਰ ਸਰਕਾਰ ਜਾਂ ਜਾਂ ਆਪਾਂ ਕਹਿ ਦਈਏ ਪਿਛਲੀਆਂ ਸਰਕਾਰਾਂ ਨੇ ਜਿਹੜੀਆਂ ਜੇ ਕਿਸਾਨਾਂ ਦੀ ਸਾਰ ਲਈ ਹੁੰਦੀ ਤਾਂ ਅੱਜ ਇਹ ਦਿਨ ਨਾ ਦੇਖਣੇ ਪੈਂਦੇ?
ਜੀ, ਦੱਸਣਾ ਚਾਹੂੰਗਾ ਕਿ ਪਿਛਲੇ ਵੀ ਕਈ ਜਗ੍ਹਾ ਤੇ ਕਿਸਾਨਾਂ ਨਾਲ ਗੱਲਬਾਤ ਕੀਤੀ ਗਈ ਹੈ, ਉਹਨਾਂ ਨੇ ਦੱਸਿਆ ਕਿ ਸਾਡਾ ਪਿਛਲਾ ਮੁਆਵਜ਼ਾ ਹੀ ਹਜੇ ਤੱਕ ਸਰਕਾਰ ਵੱਲੋਂ ਨਹੀਂ ਮਿਲਿਆ ਤੇ ਹੁਣ ਵਾਲੀਆਂ ਜਿਹੜੀਆਂ ਸਰਕਾਰਾਂ, ਪਤਾ ਨਹੀਂ ਆਉਣ ਵਾਲੀ ਸਰਕਾਰ ਕਿਸ ਤਰ੍ਹਾਂ ਮਤਲਬ ਕਿ ਜਿਹੜੀ ਨੀਤੀ ਬਣਾਉਂਦੀ ਹੈ ਤੇ ਕਿਸਾਨਾਂ ਨੂੰ ਜਿਹੜਾ ਮੁਆਵਜ਼ਾ ਦਿੰਦੀ ਹੈ। ਜੀ।
ਠੀਕ ਹੈ, ਸੋ ਜਾਣਕਾਰੀ ਦੇਣ ਦੇ ਲਈ ਤਰਸੇਮ ਤੁਹਾਡਾ ਬਹੁਤ ਬਹੁਤ ਧੰਨਵਾਦ।